ਵਾਲੇ ਕੱਪੜੇ ਮਿਲ ਜਾਣਗੇ, ਜਿਵੇਂ ਆਹ ਬੱਚੇ ਵਾਲੇ ਵੀ ਨੇ। 200। ਤੇ ਆਹ ਦੇਖੋ, ਠੀਕ ਆ ਜੀ। ਕਿੰਨੇ ਰੇਟ ਤੋਂ ਸ਼ੁਰੂ ਹੋ ਜਾਂਦੀ ਜੁੱਤੀ ਆਪਣੇ ਕੋਲ?
ਇਹ ਆਪਣੇ ਕੋਲ 200 ਰੁਪਏ ਦੀ ਹੈ ਜੀ।
ਬੱਚਿਆਂ ਦੀਆਂ ਟੀ-ਸ਼ਰਟਾਂ 200-200 ਦੀ। ਇੱਧਰ ਦੇਖੋ ਕੁੜਤੇ ਵਗੈਰਾ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਪਟਿਆਲੇ ਤੇ ਸ਼ਹਿਰ ਪਟਿਆਲੇ ਵਿੱਚ ਐਤਵਾਰ ਨੂੰ ਸੇਲ ਲੱਗਦੀ ਹੈ ਕੱਪੜਿਆਂ ਦੀ ਤੇ ਆਪਾਂ ਤੁਹਾਨੂੰ ਸਾਰੀ ਇਹ ਸੇਲ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਕਰਦੇ ਹਾਂ ਜੀ ਵੀਡੀਓ ਸਟਾਰਟ। ਲਓ ਜੀ, ਆਹ ਚੌਂਕ ਤੋਂ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ ਤੇ ਇਹ ਆ ਸਾਹਮਣੇ ਪਟਿਆਲੇ ਦਾ ਅਦਾਲਤ ਬਾਜ਼ਾਰ ਤੇ ਇੱਥੇ ਹਰ ਇੱਕ ਐਤਵਾਰ ਸੇਲ ਲੱਗਦੀ ਆ। ਆਪਾਂ ਤੁਹਾਨੂੰ ਸਾਰੀ ਇਹ ਸੇਲ ਦਿਖਾਉਣੇ ਆ। ਪਹਿਲਾਂ ਆਪਾਂ ਤੁਹਾਨੂੰ ਇੱਧਰਲੀ ਸਾਈਡ ਦਿਖਾਵਾਂਗੇ, ਬਾਅਦ ਚ ਤੁਹਾਨੂੰ ਦੂਜੀ ਸਾਈਡ ਦਿਖਾਵਾਂਗੇ। ਇੱਥੇ ਤੁਹਾਨੂੰ ਕੱਪੜੇ, ਹਰ ਇੱਕ ਤਰ੍ਹਾਂ ਦਾ ਕੱਪੜਾ ਮਿਲ ਜੂ, ਬੱਚਿਆਂ ਵਾਲੇ ਕੱਪੜੇ ਮਿਲ ਜਾਣਗੇ, ਜਿਵੇਂ ਆਹ ਬੱਚੇ ਵਾਲੇ ਵੀ ਨੇ। 200। ਤੇ ਆਹ ਦੇਖੋ ਇੱਧਰ ਸਾਰੇ, ਠੀਕ ਆ ਜੀ। ਇਹ ਹੈਗੀ ਪਟਿਆਲੇ ਦੇ ਅਦਾਲਤ ਬਾਜ਼ਾਰ ਵਿੱਚ ਕੱਪੜਿਆਂ ਦੀ ਸੇਲ, ਐਤਵਾਰ ਨੂੰ ਲੱਗਦੀ ਹੈ ਜਿਹੜੀ, ਤੇ ਆਪਾਂ ਰੇਟ ਵੀ ਪੁੱਛਦੇ ਆ। ਆਹ ਦੇਖੋ ਕੱਪੜੇ ਸਾਰੇ, ਕੀ ਰੇਟ ਨੇ ਜੀ? 100 ਰੁਪਏ ਜੀ, 100 ਰੁਪਏ। ਤੇ ਆਹ ਦੇਖੋ ਸਾਰੇ, ਤੇ ਦੇਖੋ ਬਹੁਤ ਵੱਡੀ ਸੇਲ ਲੱਗੀ ਹੋਈ। ਤੇ ਆਹ ਜੁੱਤੀਆਂ ਦੇਖੋ, ਜੁੱਤੀਆਂ ਦੀ ਵੀ ਲੱਗੀ ਹੋਈ ਹੈ ਬਈ। ਬਾਕੀ ਆ ਸੂਟ, ਤੇ ਬਹੁਤ ਇਕੱਠ ਆ ਤੇ ਗਰਮੀ ਵੀ ਕਾਫੀ ਜ਼ਿਆਦਾ ਹੋ ਗਈ। ਲਓ ਜੀ ਦੇਖੋ, ਬਾਕੀ ਆਹ ਪੈਂਟਾਂ ਇੱਧਰ। ਕੀ ਰੇਟ ਆ ਬਾਈ? 150 ਆ ਵੀ। ਠੀਕ ਆ ਜੀ, ਇੱਕ ਸੰਡੇ ਨੂੰ ਸੇਲ ਲੱਗਦੀ ਹੈ। ਤੇ ਆਹ ਬੈਲਟਾਂ, ਜਿਵੇਂ ਬਟੂਏ, ਤੁਹਾਨੂੰ ਐਕਸੈਸਰੀ ਸਾਰੀ ਮਿਲ ਜੂ ਇੱਥੋਂ, ਜਿਵੇਂ ਐਨਕਾਂ ਹੋ ਗਈਆਂ। ਤੇ ਬਾਕੀ ਜੁੱਤੀਆਂ ਦਿਖਾਉਣੇ ਆ ਤੁਹਾਨੂੰ, ਜੁੱਤੀਆਂ ਵੀ ਤੁਹਾਨੂੰ ਬਹੁਤ ਮਿਲ ਜਾਣਗੀਆਂ ਪਟਿਆਲੇ ਦੇ ਵਿੱਚ। ਜਿਵੇਂ ਆਹ ਦੇਖੋ ਸਾਰੀਆਂ। ਆ ਲਓ ਜੀ, ਤੇ ਹਰ ਇੱਕ ਸੰਡੇ ਨੂੰ ਇਹ ਸੇਲ ਲੱਗਦੀ ਆ। ਲਓ ਜੀ, ਠੀਕ ਆ ਜੀ। ਕਿੰਨੇ ਰੇਟ ਤੋਂ ਸ਼ੁਰੂ ਹੋ ਜਾਂਦੀ ਜੁੱਤੀ ਆਪਣੇ ਕੋਲ?
ਇਹ ਆਪਣੇ ਕੋਲ 200 ਰੁਪਏ ਦੀ ਹੈ ਜੀ।
ਠੀਕ ਆ ਜੀ, ਠੀਕ ਆ, ਠੀਕ ਆ ਜੀ। 200 ਤੋਂ ਬਾਈ ਕੋਲ ਜੁੱਤੀ ਸ਼ੁਰੂ ਹੋ ਜਾਂਦੀ ਆ। ਬਾਕੀ ਆ ਬੈਲਟਾਂ, ਆ ਵੀ ਅੱਗੇ ਜੁੱਤੀਆਂ ਪਈਆਂ ਨੇ ਅੱਗੇ, ਆ ਵੀ ਸਾਰੀ ਜੁੱਤੀ ਪਈ ਆ। ਬਾਕੀ ਕੱਪੜਾ ਤੇ ਬਹੁਤ ਇਕੱਠ ਆ। ਬਾਕੀ ਆ ਬੱਚੇ ਵਾਲੇ ਕੱਪੜੇ ਪਏ ਨੇ, ਜਿਵੇਂ ਆ ਪਰਸ ਵਗੈਰਾ ਹੋ ਗਏ ਜੀ, ਤੇ ਆ ਟੀ-ਸ਼ਰਟਾਂ ਹੋ ਗਈਆਂ।
ਕੀ ਰੇਟ ਆ ਜੀ? 250। ਬਾਕੀ ਆਹ ਦੇਖੋ, ਲਓ ਜੀ, ਲੋਰਾਂ, ਟੀ-ਸ਼ਰਟਾਂ, ਪੈਂਟਾਂ ਆ ਗਈਆਂ। ਤੇ ਆਹ ਦੇਖੋ ਦੁਪੱਟੇ, ਸਾੜੀਆਂ, ਦੁਪੱਟੇ। ਕੀ ਰੇਟ ਆ ਵੀਰੇ? ਅੱਛਾ, ਕਿੰਨੇ ਰੁਪਏ ਸਟਾਰਟ ਹੁੰਦਾ? ਮਤਲਬ ਸਟਾਰਟਿੰਗ ਕਿੰਨੇ ਹੋ ਜਾਂਦੀ ਸਟਾਰਟਿੰਗ?
स्टार्टिंग 150 से है।
150 ਤੋਂ ਸਟਾਰਟ। ਦੁਪੱਟੇ ਨੇ ਦੁਪੱਟੇ?
ये दुपट्टे भी है, शर्ट है।
ਠੀਕ ਹੈ।
सूट है पूरे।
ਠੀਕ ਹੈ। ਬਾਕੀ ਆਹ ਦੇਖੋ ਅੱਗੇ, ਤੇ ਆਹ ਦੁਪੱਟੇ ਪਏ ਨੇ ਜਿਵੇਂ, ਉਹੀ ਤੁਹਾਨੂੰ ਦੱਸਿਆ ਵੀ 100 150 ਸਟਾਰਟ ਹੋ ਜਾਂਦਾ ਸਾਰਾ। ਠੀਕ ਹੈ ਜੀ। ਬਾਕੀ ਆਹ ਲੋਰਾਂ, ਟੀ-ਸ਼ਰਟਾਂ। ਠੀਕ ਹੈ ਜੀ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਸਾਰੀ ਸੇਲ ਤੇ ਬਹੁਤ ਘੱਟ ਅੱਜ ਸੇਲ ਦੇ ਵਿੱਚ। ਤੇ ਆਹ ਜੁੱਤੀਆਂ ਵੀ ਤੁਹਾਨੂੰ ਪਹਿਲਾਂ ਵੀ ਦੱਸ ਜੁੱਤੀਆਂ ਵੀ ਮਿਲ ਜਾਂਦੀਆਂ ਨੇ, ਤੁਹਾਨੂੰ ਪਹਿਲਾਂ ਦਿਖਾਈਆਂ ਨੇ ਮੂਹਰੇ ਆਪਾਂ ਨੇ। ਬਾਕੀ ਆਹ ਬੈੱਡ ਸ਼ੀਟ, ਪਰਦੇ ਹੋ ਗਏ ਜਿਵੇਂ, ਇਹ ਵੀ ਤੁਹਾਨੂੰ ਮਿਲ ਜਾਣਗੇ ਇੱਥੋਂ। ਆਹ ਦੇਖੋ ਇੱਧਰ, ਲਓ ਜੀ, ਆਹ ਚੈੱਕ ਕਰੋ। ਕੀ ਰੇਟ ਆ ਵੀਰੇ?
550 का सूट।
550 ਦਾ ਸਾਢੇ।
कती पूरे का।
ਠੀਕ ਆ।
ये लो कती पूरा। लड्डू है कती।
550 ਜੀ। ਤੇ ਬਾਕੀ ਆਹ ਦੇਖੋ ਇੱਧਰ, ਤੇ ਆਹ ਕੁੜਤੇ ਵਗੈਰਾ ਹੋ ਗਏ ਜਿਵੇਂ।
ਆ ਜਾਓ, ਕਾਟਨ ਦੇ ਸੂਟ 250, 250, ਕਾਟਨ ਦੇ ਸੂਟ 250, 250।
250, 250 ਜੀ। ਤੇ ਬਾਕੀ ਆਹ ਪਏ ਨੇ ਅੱਗੇ। ਲਓ ਵੀ ਬੈੱਡ ਸ਼ੀਟਾਂ ਹੋ ਗਈਆਂ। ਬਾਕੀ ਆਹ ਕੱਪੜਾ, ਕੱਪੜਾ ਬਹੁਤ ਉਰੇ। ਤੇ ਇਹ ਆ ਪਟਿਆਲੇ ਦਾ ਅਦਾਲਤ ਬਾਜ਼ਾਰ। ਤੇ ਆਪਾਂ ਤੁਹਾਨੂੰ ਦੂਜੀ ਸਾਈਡ ਵੀ ਦਿਖਾਵਾਂਗੇ ਸਾਰੀ। ਤੇ ਆਹ ਵੀ ਆ ਗਏ ਅੱਗੇ ਕੱਪੜੇ, ਅੱਗੇ ਲੋਰਾਂ ਆ ਗਈਆਂ। ਲੋਰਾਂ ਦਿਖਾ ਦਿੰਦੇ ਹਾਂ ਤੁਹਾਨੂੰ। ਲੋਰਾਂ ਦੇਖੋ, ਟੀ ਸ਼ਰਟਾਂ, ਲੋਰਾਂ। ਕੀ ਰੇਟ ਆ ਜੀ?
ਹਾਂ ਹਾਂ ਜੀ, 200 ਰੁਪਏ ਲੋਅਰ ਹੈ ਜੀ, 150 ਰੁਪਏ ਟੀ-ਸ਼ਰਟ, 200 ਰੁਪਏ ਟੀ-ਸ਼ਰਟ।
ਠੀਕ। ਠੀਕ ਆ ਜੀ, 200 ਰੁਪਏ ਟੀ-ਸ਼ਰਟ। ਲੋਅਰ ਕਿੰਨੀ ਹੈ ਜੀ?
ਜੀ 200 ਰੁਪਏ ਲੋਅਰ ਹੈ ਜੀ, ਗੋਲ ਗਲਾ 150 ਰੁਪਏ, ਕਾਲਰ ਵਾਲੀ 200।
200, ਠੀਕ ਹੈ। ਕਾਲਰ ਵਾਲੀ 200, ਗੋਲ 150। ਠੀਕ ਹੈ ਜੀ। ਤੇ ਆਹ ਦੇਖੋ ਇੱਧਰ ਪਾਈ ਕੋ।
ਤੇ ਇੱਧਰ ਵੀ ਬਾਈ ਜੁੱਤੀਆਂ ਦੀ ਦੁਕਾਨ ਆ ਸਾਰੀ। ਬਾਕੀ ਆਹ ਪਏ ਨੇ ਦੁਪੱਟੇ, ਠੀਕ ਆ ਜੀ। ਆਹ ਲੋਰਾਂ ਪਈਆਂ ਨੇ ਤੇ ਆਹ ਸੂਟ ਪਏ ਨੇ ਬਾਈ ਕੋਲ ਇੱਥੇ ਸੂਟ। ਕੀ ਰੇਟ ਆ ਜੀ? 500, 500 ਜੀ।
ਕਿੰਨੇ ਕਿੰਨੇ ਦੇ ਨੇ?
ਤੇ ਆਹ ਦੁਪੱਟੇ ਕਿੰਨੇ ਦਾ ਦੁਪੱਟਾ ਜੀ?
100 ਰੁਪਏ ਦਾ।
100 ਰੁਪਏ ਦਾ ਦੁਪੱਟਾ ਜੀ, ਦੇਖੋ ਪਟਿਆਲੇ ਸੇਲ ਚੋਂ। ਤੇ ਆਹ ਪਏ ਨੇ ਦੁਕਾਨ ਸੂਟ ਦੇਖੋ। ਅੱਗੇ ਦਿਖਾਉਂਦੇ ਤੁਹਾਨੂੰ ਸਾਰੀ ਸੇਲ। ਬੱਚਿਆਂ ਦੀਆਂ ਟੀ-ਸ਼ਰਟਾਂ 200-200 ਦੀਆਂ, ਆਹ ਦੇਖੋ ਜੀ। ਬਾਕੀ ਆਹ ਇੱਧਰ ਦੇਖੋ ਕੁੜਤੇ ਵਗੈਰਾ
ਪੂਜਾ ਜਾਂਦੀਆਂ ਨੇ।
ਲਓ ਜੀ।
ਇਹ ਫੋਨ ਕਰ।
ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਬਹੁਤ ਵੱਡੀ ਸੇਲ ਇੱਧਰ ਇੱਧਰਲੀ ਸਾਈਡ ਵੀ ਲੱਗੀ, ਆਪਾਂ ਤੁਹਾਨੂੰ ਦਿਖਾਉਣੇ ਆ ਸਾਰੀ ਇਹ। ਪਹਿਲਾਂ ਤੁਹਾਨੂੰ ਆਪਾਂ ਇੱਧਰੋਂ ਦਿਖਾ ਦਈਏ। ਲਓ ਜੀ ਦੇਖੋ, ਆਹ ਸਰਾਣੇ ਹੋ ਗਏ ਜਿਵੇਂ, ਠੀਕ ਆ। ਆਹ ਲਓ ਜੀ, ਕੀ ਰੇਟ ਆ ਬਾਈ?
300 ਦਾ ਸੂਟ ਹੈ ਭਾਜੀ।
300 ਦਾ ਜੀ, 300 ਦਾ ਬਾਈ ਕੋਲ ਵੀ। ਲਓ ਜੀ 300 ਬਾਈ ਕਹਿੰਦਾ।
ਇਹ 500 ਦਾ ਹੈ।
ਇਹ 500 ਦਾ ਜੀ।
Matching suit.
Matching suit 500 ਦਾ। ਬਾਕੀ ਆਹ ਦੇਖੋ ਇੱਧਰ, ਤੇ ਆਹ ਦੇਖੋ ਕੱਪੜੇ ਦੂਆਂ ਦੋ ਅੱਗੇ ਦੇਖੋ। ਆਹ ਪਏ ਨੇ ਸੂਟ ਜੀ। ਲਓ ਲਓ ਜੀ, ਅੱਗੇ ਦਿਖਾਉਣੇ ਤੁਹਾਨੂੰ ਹੋਰ। ਆ ਲੋਰਾਂ ਪਈਆਂ ਨੇ, ਲੋਰਾਂ ਪਈਆਂ ਨੇ, ਲੋਰਾਂ 150, ਜਿਵੇਂ ਆ ਸੇਲ 'ਚ 150। ਲਓ ਜੀ 150 ਆ। ਤੇ ਅੱਗੇ ਤੌਲੀਏ ਆ ਗਏ, ਆ ਸਾਰੇ ਤੌਲੀਏ ਪਏ ਨੇ। ਕੀ ਰੇਟ ਆ ਜੀ ਇਹਨਾਂ ਦਾ?
ਇਹ ਸੇਲ ਲਗਾਈ ਹੋਈ ਹੈ ਜੀ, 300 ਹੈ, 150 ਰੁਪਏ।
ਠੀਕ ਆ, 300 ਦਾ, 150 ਦਾ ਬਾਈ ਕਹਿੰਦਾ ਸੇਲ ਕਰਕੇ। ਤੇ ਸੇਲ ਕਰਕੇ ਤੌਲੀਏ ਬਾਈ ਕਹਿੰਦਾ 300 ਦਾ 150 ਚ। ਬਾਕੀ ਆਹ ਦੇਖੋ ਉਦੋਂ ਗਾਹਾਂ ਤੇ ਆਹ ਦਿਖਾਉਂਦੇ ਆ ਤੁਹਾਨੂੰ ਬੱਚਿਆਂ ਵਾਲੀਆਂ ਲੋਅਰਾਂ। ਲਓ ਜੀ, ਟੀ ਸ਼ਰਟਾਂ ਹੋ ਗਈਆਂ ਜਿਵੇਂ, ਆਹ ਟੀ ਸ਼ਰਟਾਂ ਪਈਆਂ ਨੇ, ਆਹ ਟੀ ਸ਼ਰਟਾਂ ਪਈਆਂ ਨੇ। ਕੀ ਰੇਟ ਆ ਵੀਰੇ? 200 ਰੁਪਏ ਜੀ। ਉਹੀ 100, 150, 200 ਇੱਥੇ ਹੀ ਮੰਨ ਲਾ ਤੁਹਾਨੂੰ ਹਰ ਇੱਕ ਚੀਜ਼ ਸਟਾਰਟ ਹੋ ਜਾਂਦੀ ਹੈ ਮੰਨ ਲਓ। ਤੇ ਆਹ ਵੀਰੇ ਕੋਲੇ ਦੁਕਾਨ ਐਨਕਾਂ ਪਈਆਂ ਨੇ, ਆਹ ਬੈਲਟਾਂ, ਬਾਕੀ ਆਹ ਦੇਖੋ ਸਾਰੇ। ਲਓ ਵੀ, ਕੱਪੜਾ ਬਹੁਤ ਆ। ਬਾਕੀ ਆਹ ਸ਼ਰਟ ਆ ਗਈ ਦੂਆ ਅੱਗੇ, ਆਹ ਸ਼ਰਟਾਂ ਪਈਆਂ ਨੇ। ਠੀਕ ਹੈ ਜੀ। ਦੂਆ ਦੇਖੋ ਹੋਰ। ਲਓ ਵੀ ਦੇਖੋ, ਉਦੋਂ ਸ਼ਰਟ ਆ ਗਈਆਂ, ਆ ਗਈ ਸ਼ਰਟਾਂ, ਰੁਮਾਲ। ਤੇ ਆ ਇੱਧਰ ਦੂਆ ਵੀ ਸ਼ਰਟਾਂ, ਟੀ ਸ਼ਰਟਾਂ। ਤੇ ਉਹ ਆ ਦੇਖੋ ਇੱਧਰ ਸੇਲ 1200, 1200, 150 ਦੀ ਜਿਵੇਂ। ਠੀਕ ਹੈ ਜੀ। ਬਾਕੀ ਆ ਇੱਧਰ ਵੀ ਲੱਗੀ ਹੋਈ ਹੈ 150, 200, ਆਹ 100 ਰੁਪਈਆ। ਲਓ ਵੀ ਇੱਧਰ ਵੀ ਸਾਰੀ ਸੇਲ ਲੱਗੀ ਹੋਈ ਆ, ਜਿਵੇਂ ਲੋਅਰਾਂ ਪਈਆਂ ਨੇ। ਠੀਕ ਹੈ ਜੀ। ਬਾਕੀ ਇੱਧਰ ਲੱਗੀ ਹੋਈ ਆ ਸਾਰੀ, ਤੁਹਾਨੂੰ ਦਿਖਾਉਂਦੇ ਆ ਆਪਾਂ। ਤੇ ਚੱਲਦੇ ਹਾਂ ਅੱਗੇ ਹੁਣ, ਆਹ ਕਿਤੇ ਹੋਰ ਆਹ ਸਾਈਡ ਆਪਾਂ ਸਾਰੀ ਦਿਖਾ ਦਈਏ ਤੁਹਾਨੂੰ, ਤੇ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ ਸਾਰੀ। ਜਿਵੇਂ ਆਹ ਪਏ ਨੇ।
ਆਇਓ, ਕਾਟਨ ਦੇ ਕੁਰਤੇ ਲੈ ਜਾਓ, ਟੌਪ ਲੈ ਜਾਓ, 100 ਰੁਪਏ, 100 ਰੁਪਏ, ਕੁਰਤੀਆਂ ਲੈ ਜਾਓ, ਟੌਪ ਲੈ ਜਾਓ, 100 ਰੁਪਏ, 100 ਰੁਪਏ।
100 ਰੁਪਏ। ਠੀਕ ਹੈ ਜੀ। ਤੇ ਉੱਥੋਂ ਆਪਾਂ ਅੱਗੇ ਤੋਂ ਮੁੜਾਂਗੇ। ਜਿਵੇਂ ਬੱਚੇ ਵਾਲੇ ਪਏ ਨੇ 100 ਰੁਪਏ, ਉਧਰ ਦੇਖੋ ਬੱਚੇ ਵਾਲੇ 100 ਰੁਪਏ, 100 ਰੁਪਏ। ਠੀਕ ਆ ਜੀ। ਬਾਕੀ ਆਹ ਦੇਖੋ, ਤੇ ਬਾਕੀ ਆਹ ਸਿਰਹਾਣੇ ਪਏ ਨੇ ਜਿਵੇਂ। ਤੇ ਆਹ ਆ ਗਏ, ਲਓ ਵੀ ਆਹ ਬੱਚੇ ਵਾਲੇ ਆ ਗਏ ਕੱਪੜੇ ਸਾਰੇ। ਇਹ ਆ ਪਟਿਆਲੇ ਦੀ ਸੇਲ। ਤੇ ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਦਿਖਾਉਣੇ ਆ, ਆਪਾਂ ਤੁਹਾਨੂੰ ਸਾਰੀ ਦੂਜੀ ਸਾਈਡ ਦਿਖਾਵਾਂਗੇ। ਲਓ ਵੀ ਆਹ ਦੇਖੋ ਸ਼ਰਟਾਂ, ਟੀ ਸ਼ਰਟਾਂ, ਕਾਲਰ ਵਾਲੀਆਂ ਟੀ ਸ਼ਰਟਾਂ ਕਿੰਨੇ ਉਹ ਇਕੱਠੇ ਹੋ ਗਏ। ਕੀ ਰੇਟ ਆ ਜੀ ਇਹਨਾਂ ਦਾ? 100 ਰੁਪਏ ਜੀ, ਸਾਰੀ 100 ਰੁਪਏ। ਬਾਕੀ ਪਰਸ ਵਗੈਰਾ ਆ ਗਏ ਦੂਆ, ਆਹ ਪਰਸ ਪਏ ਨੇ ਬਾਈ ਕੋਲ ਇੱਧਰ ਸਾਰੇ ਪਰਸ। ਕਿੰਨੇ ਦੇ ਬਾਈ ਸਟਾਰਟ ਹੋ ਜਾਂਦਾ ਪਰਸ ਆਪਣੇ ਕੋਲ? 100 ਰੁਪਏ ਤੋਂ ਬਾਈ ਕੋਲ ਪਰਸ ਸਟਾਰਟ ਹੋ ਜਾਂਦਾ, 100, 200।
ਤੇ ਆਹ ਬੱਚੇ ਵਾਲੇ ਪਏ ਨੇ ਜਿਵੇਂ ਕੱਪੜੇ, ਤੇ ਉਹੀ 100, 150, 200 ਜਿਵੇਂ। ਬਾਕੀ ਆਹ ਦੇਖੋ ਕੁੜਤੇ। ਕੀ ਰੇਟ ਆ ਵੀਰੇ ਕੁੜਤੇ ਦਾ ਇਹਨਾਂ ਦਾ? 250, 250 ਹੈ ਜਿਹੜਾ ਮਰਜ਼ੀ। ਠੀਕ ਹੈ ਜੀ।
400 ਪੀਸ, ਬਹੁਤ ਅੱਛਾ ਪੀਸ ਹੈ, ਜਿਹੜੀ ਮਰਜ਼ੀ ਲੈਗੀ ਨਾਲ ਪਾ ਲਿਓ।
ਠੀਕ ਹੈ, 250 ਹੈ।
ਬਾਕੀ ਜੇ ਪਸੰਦ ਕਰੋ ਕਰ ਵੀ ਲਵਾਂਗੇ।
ਬਸ ਠੀਕ ਹੈ, ਬਾਈ ਕਹਿੰਦੇ ਪਸੰਦ ਕਰੋਗੇ ਬਾਈ, ਬਾਕੀ ਕਰ ਵੀ ਲਵਾਂਗੇ। ਧੰਨਵਾਦ ਵੀਰੇ। ਬਾਕੀ ਆਹ ਪਏ ਨੇ ਕੁੜਤੇ ਦੁਕਾਨ ਅੱਗੇ ਸਾਰੇ। ਲਓ ਵੀ ਕਰੋ ਚੈੱਕ ਸਾਰੇ ਟੀ ਸ਼ਰਟਾਂ। ਤੇ ਆਹ ਲੋਰਾਂ 200, ਤੇ ਆਹ ਸੇਲ 200, ਆਹ ਲੋਰਾਂ। ਠੀਕ ਆ ਜੀ। ਬਾਕੀ ਆਹ ਪਏ ਨੇ ਸੂਟ, ਆਹ ਪਈਆਂ ਨੇ ਲੋਰਾਂ, ਉਹੀ 100, 200 ਤੋਂ ਨਹੀਂ ਮੰਨ ਲਓ ਸਟਾਰਟ ਹੋ ਜਾਂਦੀ ਆ। ਬਾਕੀ ਆ ਬੱਚੇ ਵਾਲੇ ਪਏ ਨੇ, ਆਹ ਸਾਰੇ ਬੱਚੇ ਵਾਲੇ ਪਏ ਨੇ ਕੱਪੜੇ। ਕੀ ਰੇਟ ਆ ਜੀ ਇਹਨਾਂ ਦਾ? 100 ਰੁਪਏ ਜੀ ਬੱਚੇ ਵਾਲੇ। ਤੇ ਆਹ ਕੁੜਤੇ ਆ ਗਏ, ਉਹੀ ਮੈਨੂੰ ਦਿਖਾਏ ਸੀ ਪਹਿਲਾਂ ਜਿਹੜੇ ਸਾਰੇ ਕੁੜਤੇ ਆ। ਕੀ ਰੇਟ ਆ ਵੀਰੇ ਇਹਦਾ? 300 ਜੀ। ਬਾਕੀ ਆਹ ਪਏ ਨੇ ਇੱਧਰ ਸਾਰੇ। ਆਹ ਟੀ ਸ਼ਰਟ ਆ ਗਈਆਂ। ਆਹ ਲਓ ਜੀ,
ਕਾਟਨ ਦੀਆਂ ਸ਼ਰਟਾਂ ਕਰਤੀਆਂ ਜੀ ਸਿਰਫ 150।
ਕਾਟਨ ਦੀਆਂ ਸ਼ਰਟਾਂ 150 ਦੀਆਂ ਬਾਈ ਦਾ, 150।
150 ਰੁਪਏ ਕੀ ਦੋ, 100 ਰੁਪਏ ਕੀ ਦੋ।
ਲਓ ਜੀ, ਕਰੋ ਚੈੱਕ।
ਟੀ-ਸ਼ਰਟਾਂ 100 ਰੁਪਏ ਕੀ ਦੋ।
ਆਹ ਦੇਖੋ ਕਿੰਨੇ ਸੋਹਣੇ ਸੋਹਣੇ ਪਏ ਨੇ ਇੱਧਰ।
ਸੇਲ, ਸੇਲ, ਜੈਂਟ ਟੀ-ਸ਼ਰਟਾਂ 100 ਰੁਪਏ ਕੀ ਦੋ, 100 ਰੁਪਏ ਕੀ ਦੋ।
ਠੀਕ ਹੈ ਜੀ, 100 ਰੁਪਏ ਦੇ ਦੋ। ਲਓ ਵੀ ਚੂੜੀਆਂ ਆ ਗਈਆਂ ਦੂਆਂ ਅੱਗੇ। ਦੇਖੋ, ਆਹ ਸ਼ਰਟਾਂ ਪਈਆਂ ਨੇ। ਕੀ ਰੇਟ ਆ ਜੀ ਇਹਨਾਂ ਦਾ? 150 ਜੀ। ਬਾਕੀ ਆਹ 150 ਇੱਧਰ। ਲਓ ਜੀ, 150। ਇਹ ਲੱਗੀ ਆ Patiala adalat bazaar ਦੇ ਵਿੱਚ, ਸਾਰੀ ਸੇਲ ਲੱਗੀ ਹੋਈ ਆ। ਆਹ 150 ਹੋ ਗਿਆ ਜੀ, ਆਹ 250 ਹੋ ਗਿਆ ਜੀ ਇੱਧਰ। ਤੇ ਦੋਸਤੋ, ਆਪਾਂ ਨੂੰ ਦੂਜੀ ਸਾਈਡ ਦਿਖਾਉਣੀ ਆ, ਇੱਧਰਲੀ ਸਾਈਡ ਸਾਰੀ ਦਿਖਾਉਣੀ ਆ। ਪਹਿਲਾਂ ਆਪਾਂ ਤੁਹਾਨੂੰ ਇੱਧਰਲੀ ਸਾਈਡ ਦਿਖਾਈ ਸੀ। ਜਿਵੇਂ ਆਹ ਚੂੜੀਆਂ ਵੀ ਕਾਫੀ ਪਈਆਂ ਨੇ ਇੱਥੇ, ਜਿਵੇਂ ਪਈਆਂ ਨੇ ਦੇਖੋ। ਠੀਕ ਆ ਜੀ। ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਸਾਰੀ ਦਿਖਾਣੀ ਆ। ਜਿਵੇਂ ਪਰਸ ਆ ਗਏ, ਆਹ ਦੇਖੋ ਪਰਸ ਆ ਗਏ ਸਾਰੇ। ਲਓ ਜੀ, ਆਹ 150, ਸਾਰਾ 150 ਇੱਧਰ। ਬਾਕੀ ਆ ਵੀ 150, ਆ ਵੀ 100 ਰੁਪਏ। ਤੇ ਆ ਲਓ ਬਾਈ, ਲਓ।
ਭਾਜੀ ਸਾਰੀ ਝੁਮਕਾ। ਆਓ ਅੰਦਰ। ਇਹ ਚੀਜ਼ਾਂ ਬਹੁਤ ਚੱਲ ਰਹੀਆਂ ਜੀ, ਬਾਹਰ ਬਹੁਤ ਜਾ ਰਹੀਆਂ ਚੋਟੀਆਂ ਵਗੈਰਾ।
ਲਓ ਵੀ ਬਾਈ ਉਹਨਾਂ ਕੋਲ ਜ਼ਰੂਰ ਆਇਓ, ਠੀਕ ਆ।
ਅੰਦਰ ਲਾਇਓ ਭਾਜੀ ਜਰਾ। ਸਾਰੀ ਨਿਊ ਵੈਰਾਈਟੀ।
ਲਓ ਜੀ। ਤੇ Okay, thank you sir.
Thank you sir.
ਤੇ ਆਹ ਦੁਕਾਨ ਆ ਬਾਈ ਉਹਨਾਂ ਦੀ। ਤੇ ਉਸ ਤੋਂ ਅੱਗੇ ਵੀ ਦੇਖੋ, ਲਓ। ਬਾਕੀ ਆਹ ਕਰੋ ਚੈੱਕ, 100 100, 150 150। ਲਓ ਵੀ, ਆਹ ਬੱਚੇ ਵਾਲੇ ਆ ਗਏ ਟੀ-ਸ਼ਰਟਾਂ। ਚੱਲਦੇ ਹਾਂ ਅੱਗੇ ਆਪਾਂ ਹੁਣ। ਆਹ ਜੁੱਤੀਆਂ ਆ ਗਈਆਂ ਬਾਈ ਕੋਲ, ਪੰਜਾਬੀ ਜੁੱਤੀ।
ਸਿਰਫ 150।
150 ਨੂੰ ਜੀ ਚੱਕੋ।
ਚਮੜੇ ਜੁੱਤੀ 200 ਰੁਪਏ।
ਠੀਕ ਆ ਜੀ। ਤੇ ਆਹ
ਇਹ 500 ਰੁਪਏ ਸੂਟ ਹੈ ਜੀ।
ਠੀਕ ਆ ਜੀ।
ਜਿਹੜੇ ਮਰਜ਼ੀ।
ਜਿਹੜਾ ਮਰਜ਼ੀ ਸੂਟ 500 ਦਾ ਜੀ। ਤੇ ਆ ਬੈਗ ਹੋ ਗਏ, ਜਿਵੇਂ ਬੈਗ ਪਏ ਨੇ, ਪਰਸ, ਠੀਕ ਆ ਜੀ। ਬਾਕੀ ਆ ਟੀ-ਸ਼ਰਟਾਂ, ਲੋਅਰਾਂ ਹੋਈ ਤੁਹਾਨੂੰ ਮੈਂ ਦੱਸਿਆ ਜੀ, 100 150 ਤੋਂ ਸਟਾਰਟ ਹੋ ਜਾਂਦੀ ਉਰੇ। ਆ ਲੋਅਰਾਂ ਪਈਆਂ ਨੇ ਜਿਵੇਂ, ਠੀਕ ਆ ਜੀ। ਬਾਕੀ ਬੱਚੇ ਵਾਲੇ ਆ ਗਏ ਆ ਸਾਰੇ, ਇਹ ਬੱਚੇ ਵਾਲੇ ਕੱਪੜੇ ਨੇ ਸਾਰੇ। ਲਓ ਜੀ, ਕਰੋ ਚੈੱਕ। ਇਹ ਸਾਰੀ ਦੇਖੋ ਸੇਲ 250।
100 ਰੁਪਏ, 100 ਰੁਪਏ, 100 ਰੁਪਏ, ਬੱਚਿਆਂ ਦੀਆਂ ਨਿੱਕਰਾਂ, ਟੀ-ਸ਼ਰਟ 100 ਰੁਪਏ।
ਲੋਅਰਾਂ ਆ ਗਈਆਂ ਦੋਵਾਂ ਲੋਅਰਾਂ, ਲੋਅਰਾਂ। ਤੇ ਆਹ ਸ਼ਰਟ ਆ ਗਈਆਂ ਸਾਰੀਆਂ। ਲਓ ਜੀ, ਵਾਈਟ ਰੰਗ ਦੀਆਂ। ਕੀ ਰੇਟ ਆ ਵੀਰੇ ਇਹਨਾਂ ਦਾ? 100 ਰੁਪਇਆ ਜੀ। ਤੇ ਆਹ ਦੇਖੋ ਬਈ। ਲਓ ਵੀ, ਆਹ ਦੁਪੱਟੇ ਆ ਗਏ, ਦੁਪੱਟੇ ਸਾਰੇ, ਟੀ-ਸ਼ਰਟਾਂ, ਟੀ-ਸ਼ਰਟਾਂ, ਲੋਅਰਾਂ, 150 150 ਲੋਅਰਾਂ ਬਾਈ। ਠੀਕ ਆ ਜੀ। ਬਾਕੀ ਆ ਆ ਗਏ ਗੁੱਤ ਬਟਨ ਜਰਾਬਾਂ, ਠੀਕ ਆ। ਆ ਬਾਹਾਂ ਵਾਲੇ ਵੀ ਪਏ ਨੇ, ਠੀਕ ਆ ਜੀ। ਲਓ।
ਤੇ ਅੱਗੇ ਦਿਖਾਉਣਾ ਤੁਹਾਨੂੰ ਸਾਰੀ ਸੇਲ। ਜਿਵੇਂ ਆਹ ਦੁਪੱਟੇ ਪਏ ਨੇ, ਆਹ ਵੀ ਦੁਪੱਟੇ ਪਏ ਨੇ ਸਾਰੇ, ਆਹ ਵੀ ਦੁਪੱਟੇ ਨੇ ਸਾਰੇ। ਬਾਕੀ ਆਹ ਟੀ-ਸ਼ਰਟਾਂ, ਆਹ ਪੈਂਟਾਂ ਹੋ ਗਈਆਂ ਜਿਵੇਂ। ਠੀਕ ਆ ਜੀ। ਲਓ, ਆਹ ਬਾਈ ਕੋਲ ਸ਼ਰਟਾਂ ਪਈਆਂ ਨੇ ਜਿਵੇਂ 250-250 ਨੂੰ। ਲਓ ਜੀ। ਲਓ ਜੀ, ਇਹ ਪਟਿਆਲੇ ਦੀ ਸੇਲ ਆ ਸਾਰੀ ਇਹ।
ਮਾਲ ਕਰ ਨਵਾਂ ਨਕੋਨਾ ਮਾਲ ਹੈ, ਲਿਫਾਫਾ ਨਾਲ ਹੈ।
ਦੱਸ।
100 ਰੁਪਏ ਸੇਲ ਹੈ ਜੀ।
ਠੀਕ ਆ, 100 ਰੁਪਏ ਬਾਈ। ਠੀਕ ਆ,
200 ਦੀਆਂ ਦੋ, ਇੱਕ ਪਾ ਤੇ ਇੱਕ ਧੋ, ਨਾ ਮਾਲ ਲੜੇ ਨਾ ਪਿਓ।
ਠੀਕ ਆ, ਠੀਕ ਆ। ਲਓ ਵੀ, ਆਹ ਸਾਹਮਣੇ ਵੀ ਡਿਸਪਲੇ ਲੱਗੀ ਹੋਈ ਹੈ। ਓਕੇ ਜੀ, thank you. ਬਾਕੀ ਆ ਸੂਟ, ਸਾਰੇ ਸੂਟ ਤੇ ਆ ਦੁਪੱਟੇ ਆਹ ਪਏ ਨੇ ਸਾਰੇ ਦੁਪੱਟੇ ਇੱਧਰ। ਉਹ ਤੁਹਾਨੂੰ ਦੱਸਿਆ ਵੀ 100 150 ਸਾਰੀ ਚੀਜ਼ ਸਟਾਰਟ ਹੋ ਜਾਂਦੀ ਹੈ। ਜਿਵੇਂ ਆਹ ਦੁਪੱਟੇ ਪਏ ਨੇ, ਕੁਆਂਟੀਟੀ ਬਹੁਤ ਆ ਕੱਪੜੇ ਦੀ ਤੇ ਕਾਫੀ ਜ਼ਿਆਦਾ ਕੁਆਂਟੀਟੀ ਹੈ ਕੱਪੜੇ ਦੀ। ਗਰਮੀ ਵੀ ਬਹੁਤ ਜ਼ਿਆਦਾ ਆ, ਗਰਮੀ ਬਹੁਤ ਜ਼ਿਆਦਾ ਹੋ ਗਈ। ਬਾਕੀ ਆਹ ਪਏ ਨੇ ਇੱਧਰ। ਤੇ ਆਹ ਮੈਂ ਤੁਹਾਨੂੰ ਪਹਿਲਾਂ ਦੁਕਾਨ ਦਿਖਾ ਵੀ ਦਿੱਤੀ ਬਾਈ ਦੀ। ਬਾਕੀ ਆਹ ਆ ਗਈ। ਲਓ ਜੀ, ਪਰਸ ਹੋ ਗਏ ਜਿਵੇਂ ਬਾਈ। ਤੇ ਆਹ ਬਾਈਆਂ ਨੇ ਪਾਣੀ ਦੀ, ਠੰਡਾ ਪਾਣੀ ਉਰੇ ਪਿਲਾ ਰਹੇ ਨੇ ਬਾਈ ਨੂੰ। ਲਓ ਜੀ, ਕੋਈ ਸਾਰੇ 150 150, 200-200 ਨੂੰ। ਜਿਵੇਂ ਆਹ ਦੇਖੋ, ਕੁਆਂਟੀਟੀ ਦੇਖੋ। ਠੀਕ ਹੈ ਜੀ। ਜਿਵੇਂ ਆਹ ਪੈਂਟਾਂ ਹੋ ਗਈਆਂ ਜੀਨ ਦੀਆਂ, ਆਹ ਬੈੱਡ ਸ਼ੀਟਾਂ ਹੋ ਗਈਆਂ ਜਿਵੇਂ। ਤੇ ਰੇਟ ਮੈਂ ਤੁਹਾਨੂੰ ਉਹੀ ਦੱਸਤਾ ਸਾਰਿਆਂ ਦਾ ਹੁਣ ਤਕਰੀਬਨ। ਲਓ ਜੀ, ਕੀ ਰੇਟ ਆ ਬਾਈ ਇਹਨਾਂ ਦਾ? 500, 500 ਜੀ। 250, ਆਹ 250 ਆ ਤੇ ਆਹ 500 ਆ। ਤੇ ਬਾਕੀ ਆਹ ਅੱਗੇ ਵੀ ਪਏ ਨੇ ਹੋਰ। ਦੇਖੋ ਜੀ, ਤੇ ਕਾਫੀ ਵੱਡੀ ਸੇਲ ਆ ਇਹ ਤੇ ਹਰ ਇੱਕ ਸੰਡੇ ਨੂੰ ਲੱਗਦੀ ਆ ਇਹ Patiala adalat bazaar ਦੇ ਵਿੱਚ। ਠੀਕ ਆ ਜੀ। ਤੇ ਆਹ ਦੇਖੋ ਇੱਧਰ। ਲਓ ਜੀ, ਆਹ ਦੁਪੱਟੇ ਕਿੰਨੇ ਦਾ ਜੀ ਇੱਕ?
ਭਾਜੀ ਉਹ ਵੀ ਪੁਰਾਣਾ ਰੇਟ, ਪਿਛਲੇ ਸੰਡੇ ਵਾਲਾ ਰੇਟ ਹੈ।
ਪਿਛਲੇ ਸੰਡੇ ਵਾਲਾ, ਠੀਕ ਆ ਜੀ।
200।
ਲਓ ਜੀ, ਦੇਖੋ ਕੁਆਂਟੀਟੀ ਕੱਪੜੇ ਦੀ। ਲਓ ਦੁਪੱਟੇ। ਤੇ ਆਹ 200।
500 वाला कुर्ता 200 में, 200 रुपए।
200 ਦਾ ਜੀ, ਚੱਕੋ। ਆਹ 200।
ऑनलाइन बिक रहे माल।
ਜਿਵੇਂ ਆਹ ਜੁੱਤੀਆਂ ਆ ਗਈਆਂ, ਸੈਂਡਲ ਆ ਗਏ ਇੱਧਰ ਹੋਰ। ਠੀਕ ਆ ਜੀ। ਬਾਕੀ ਆ ਪਲਾਸਟਿਕ ਦਾ ਸਮਾਨ ਆ ਗਿਆ ਬਾਈ ਕੋਲ, ਇਹ ਵੀ ਤੁਹਾਨੂੰ ਵਿੱਚ ਹੀ ਮਿਲ ਜੂ ਅਦਾਲਤ ਬਾਜ਼ਾਰ ਦੇ। ਤੇ ਆਹ ਜੁੱਤੀ, ਸੈਂਡਲ।
200 ਰੁਪਏ, 200 ਰੁਪਏ।
ਆਹ ਇੱਧਰ ਲਓ ਜੀ, ਕਰੋ ਚੈੱਕ।
ਇਹ ਬੈਗ 'ਚ ਪਾ।
ਬਾਕੀ ਆ ਪਲਾਸਟਿਕ ਦਾ ਹੋ ਗਿਆ ਐਵੇਂ, ਬਾਕੀ ਬੈੱਡ ਸ਼ੀਟਾਂ ਮਿਲ ਜਾਣਗੀਆਂ, ਪਲਾਸਟਿਕ ਦਾ ਸਮਾਨ ਵੀ ਉਹ ਵੀ ਤੁਹਾਨੂੰ ਮਿਲ ਜੂ ਇੱਥੋਂ। ਤੇ ਇਕੱਠ ਬਹੁਤ ਆ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਕੱਠ ਬਹੁਤ ਜ਼ਿਆਦਾ ਆ। ਆਹ ਦੇਖੋ ਸੈਂਡਲ, ਆਹ ਪਈ ਆ ਜੁੱਤੀ। ਲਓ ਜੀ, ਆਹ ਜੀਨ ਦੀ ਪੈਂਟ।
ਆਇਓ ਲੇਡੀ ਬੈਗ।
ਇਹ ਆ ਪੰਜਾਬੀ ਜੁੱਤੀ।
ਆਇਓ, ਆਇਓ ਮੈਡਮ, 200 ਰੁਪਏ, 200 ਰੁਪਏ।
200 ਰੁਪਏ।
ਇੱਧਰ 250 ਮੈਡਮ, ਇੱਧਰ 200।
ਆਹ ਬਾਈਆਂ ਨੇ ਵੀ ਸੇਲ ਲਾਈ ਹੋਈ ਆ, ਦੇਖੋ। ਆਹ ਪੈਂਟਾਂ ਜੀਨ ਦੀਆਂ। ਤੇ ਆਹ ਆ ਗਈ ਉਹ ਵੀ ਜੁੱਤੀਆਂ। ਤੇ ਆਹ ਪਰਸ ਆ ਗਏ ਦੂਆ, ਆਹ ਪਰਸ ਪਏ ਨੇ ਸਾਰੇ। ਬਾਕੀ ਆਹ ਪਏ ਨੇ ਕੱਪੜੇ, ਕਰੋ ਜੀ ਚੈੱਕ ਸਾਰੇ। ਲਓ ਵੀ ਦੁਪੱਟੇ, ਆਹ ਦੁਪੱਟੇ ਪਏ ਨੇ। ਕੀ ਰੇਟ ਆ ਵੀਰੇ ਇਹਨਾਂ ਦਾ?
100 ਰੁਪਏ ਮੀਟਰ।
100 ਰੁਪਏ ਮੀਟਰ ਜੀ। ਤੇ ਆਪਾਂ ਤੁਹਾਨੂੰ ਤਕਰੀਬਨ ਅੱਜ ਦਿਖਾਈ ਦਿੱਤੀ ਸਾਰੀ ਸੇਲ ਅਦਾਲਤ ਬਾਜ਼ਾਰ ਦੀ, ਜਿਹੜੀ ਕਿ ਪਟਿਆਲੇ ਲੱਗਦੀ ਹੈ। ਲਓ ਜੀ, ਇਹ ਸੀ ਸਾਰਾ ਪਟਿਆਲੇ ਦਾ ਅਦਾਲਤ ਬਾਜ਼ਾਰ ਜਿਹੜਾ ਆਪਾਂ ਤੁਹਾਨੂੰ ਦਿਖਾਇਆ। ਹਾਂਜੀ, ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਦਿਖਾਇਆ ਪਟਿਆਲੇ ਦਾ ਅਦਾਲਤ ਬਾਜ਼ਾਰ, ਜਿੱਥੇ ਕਿ ਐਤਵਾਰ ਨੂੰ ਕੱਪੜਿਆਂ ਦੀ ਬਹੁਤ ਵੱਡੀ ਸੇਲ ਲੱਗਦੀ ਹੈ। ਤੇ ਮੈਂ ਉਮੀਦ ਕਰਦਾ ਵੀ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਵਧੀਆ ਵਧੀਆ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।